ਭਾਰਤੀਆਂ ਦੇ ਬਾਹਰ ਜਾਣ ਦੇ ਵਾਧੇ ਕਰੇਜ਼ ਨੂੰ ਦੇਖ ਕੇ ਹੁਣ ਬਾਹਰਲੀਆਂ ਸਰਕਾਰਾਂ ਸਖਤ ਹੋ ਗਈਆਂ ਨੇ। Trump ਦੇ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਗਿਆ, ਜਿੰਨੇ ਵੀ ਪ੍ਰਵਾਸੀ ਇਨਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿੰਦੇ ਸੀ, ਉਹਨਾਂ ਸਾਰਿਆਂ ਦਾ ਇੱਕ ਜਹਾਜ਼ ਭਰ ਕੇ ਪੰਜਾਬ ਦੇ Amritsar ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਬਾਹਰਲੀਆਂ ਸਰਕਾਰਾਂ ਦੇ ਭਾਰਤੀਆਂ ਪ੍ਰਤੀ ਜਿਹੜੇ ਇਹ ਸਖਤ ਕਾਨੂੰਨ ਬਣਾਏ ਗਏ ਨੇ?
ਭਾਰਤੀਆਂ ਦੀ ਤੁਸੀਂ ਗੱਲ ਕੀਤੀ ਆ, ਮੇਰੇ ਹਿਸਾਬ ਨਾਲ ਉਹ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਲਈ ਜ਼ਿਆਦਾ ਚੇਤਾਵਨੀ ਸੀ, ਕਿਉਂਕਿ ਪਰਮ ਜੀ ਤੁਸੀਂ ਇਹ ਦੇਖਿਆ ਹੋਊਗਾ ਕਿ ਜਿਹੜੀਆਂ ਉਡਾਨਾਂ ਨੇ, ਤੁਸੀਂ ਸੁਣਿਆ ਹੋਊਗਾ ਤੁਹਾਡੇ ਕਰੀਬੀ ਜਾਂ ਰਿਸ਼ਤੇਦਾਰ ਦੋਸਤ ਮਿੱਤਰ ਗਏ ਹੋਣਗੇ, ਜੇ ਕੈਨੇਡਾ ਜਾਂ ਅਮਰੀਕਾ ਨੂੰ ਜਾਣਾ ਹੈ ਉਹ ਜਾਂ ਤਾਂ ਫਲਾਈਟ ਫਿਰ ਦਿੱਲੀ ਤੋਂ ਫੜਦੇ ਨੇ ਜਾਂ ਲਖਨਊ ਤੋਂ ਜਾਂ ਫਿਰ ਬੈਂਗਲੌਰ ਤੋਂ ਜਾਂ ਫਿਰ ਇੱਥੋਂ ਚੰਡੀਗੜ੍ਹ ਤੋਂ ਫਲਾਈਟ ਫੜ ਕੇ ਸਿੱਧਾ ਉਧਰ ਨੂੰ ਰੁਖ ਕਰਦੇ ਆ। ਬਾਈ ਜੀ ਇਹ ਫਲਾਈਟ ਚੜ੍ਹਨਾ ਹੋਵੇ ਤਾਂ ਬੈਂਗਲੌਰ, ਲਖਨਊ, ਦਿੱਲੀ, ਪਰ ਜੇ ਉੱਥੋਂ ਡਿਪੋਰਟ ਹੋ ਕੇ ਆਉਣਾ ਤਾਂ ਪੰਜਾਬ। ਕੀ ਗੱਲ ਬਈ, ਜੇ ਪੰਜਾਬ ਦੇ ਵਿੱਚ ਫਲਾਈਟਾਂ ਆਉਣਗੀਆਂ, ਜੇ ਉਹਨਾਂ ਨੇ ਭੇਜੀ ਆ ਫਲਾਈਟ ਉਤਰ ਸਕਦੀ ਆ, ਫਿਰ ਇੱਥੋਂ ਚੜ੍ਹ ਕਿਉਂ ਨਹੀਂ ਸਕਦੀਆਂ? ਉਹ ਬਾਈ ਜੀ ਚੜ੍ਹ ਇਸ ਕਰਕੇ ਨਹੀਂ ਸਕਦੀਆਂ ਕਿਉਂਕਿ ਇੱਥੇ ਦੇ ਲੋਕਾਂ ਨੂੰ, ਇੱਥੇ ਦੇ ਨੌਜਵਾਨਾਂ ਨੂੰ ਕੰਮ ਦੇਣਾ ਪਊਗਾ। ਜਿੰਨੇ ਜਿਹੜੇ 500 ਬੰਦਾ ਦਿੱਲੀ ਏਅਰਪੋਰਟ ਤੇ ਕੰਮ ਕਰਦਾ, ਉਹੀ 500 ਬੰਦਾ Amritsar Airport ਤੇ ਕੰਮ ਕਰੂਗਾ, ਉਹੀ 500 ਬੰਦਾ ਚੰਡੀਗੜ੍ਹ ਏਅਰਪੋਰਟ ਤੇ ਕੰਮ ਕਰੂਗਾ। ਇੱਥੇ ਦੇ ਨੌਜਵਾਨਾਂ ਨੂੰ ਜਿਹੜੀ ਹੈ ਉਹ ਨੌਕਰੀ ਮਿਲੂਗੀ, ਤਾਂ ਸਾਡਾ ਨੌਜਵਾਨ ਕਿਉਂ ਜਾਊਗਾ ਬਾਹਰ ਯਾਰ? ਇੱਥੇ ਅਮਲੋਹ ਦੇ ਨਜ਼ਦੀਕੀ ਕਾਨਪੁਰਾ ਪਿੰਡ ਦਾ ਇੱਕ ਬੰਦਾ ਗਿਆ, ਉਹ ਕਹਿੰਦਾ ਜੀ ਮੈਂ 47 ਲੱਖ ਲਾ ਕੇ ਗਿਆ, ਹੈ ਨਾ। ਜੇ 47 ਲੱਖ ਲਾ ਕੇ ਬਾਈ ਉਹਨੂੰ ਬਾਹਰ ਹੀ ਜਾਣਾ, ਜੇ ਇੱਥੇ ਨੌਕਰੀ ਮਿਲਦੀ ਹੁੰਦੀ ਉਹ ਕਾਹਨੂੰ 47 ਲੱਖ ਬਾਹਰ ਜਾਂਦਾ। ਕਾਫੀ ਪਿੰਡਾਂ ਦੇ ਲੋਕ ਗਏ ਹੁੰਦੇ ਨੇ ਤਾਂ ਉਹਨਾਂ ਦਾ ਬਣਿਆ ਦੇਖ ਕੇ ਆਉਂਦਾ ਦਿਮਾਗ ਦੇ ਵਿੱਚ, ਯਾਰ ਅਸੀਂ ਵੀ ਬਾਹਰ ਜਾ ਕੇ ਕੁਝ ਬਣਾ ਲਾਂਗੇ। ਉਹਨਾਂ ਨੇ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਪੰਜਾਬ ਦੇ ਵਿੱਚ ਜਿਹੜੀ ਲੈਂਡਿੰਗ ਕਰਵਾਈ ਆ ਨਾ, ਇਹ ਪੰਜਾਬੀਆਂ ਨੂੰ ਸਿੱਧੀ ਸਿੱਧੀ ਚੇਤਾਵਨੀ ਆ। ਜਿਹੜੇ 2 ਨੰਬਰ 'ਚ ਬਾਹਰ ਆਉਣ ਵਾਲੇ ਨੇ ਨਾ, ਉਹ ਇਹ ਜ਼ਰੂਰ ਸੋਚ ਲੈਣ ਵੀ ਅਸੀਂ ਆਹ ਹਸ਼ਰ ਕਰਕੇ ਵਾਪਸ ਭੇਜਾਂਗੇ ਜਿਹੜਾ ਉਹ 1947 ਤੋਂ ਅਸੀਂ ਪਹਿਲਾਂ ਕਰਿਆ ਸੀ, ਉਹੀ ਹਸ਼ਰ ਹੁਣ ਤੁਹਾਨੂੰ ਕਰਕੇ ਇੱਥੋਂ ਵਾਪਸ ਭੇਜਾਂਗੇ। ਬਾਈ ਜੀ ਹਜੇ ਤਾਂ 104 ਆਏ ਨੇ, ਠੀਕ ਆ, ਹਜੇ ਕਹਿੰਦੇ ਤਾਂ 205 ਨੇ। ਜਿਹੜੀ ਲਿਸਟ ਹੈ ਉਹ 104 ਦੀ ਸਾਹਮਣੇ ਆਈ ਆ, ਜਿਹੜਾ ਬਾਕੀ 101 ਬੰਦਾ ਉਹ ਇਹ ਨਹੀਂ ਪਤਾ ਉਹ ਹੈ ਕਿੱਥੇ।
ਭਾਰਤੀਆਂ ਦੇ ਬਾਹਰ ਜਾਣ ਦੇ ਵਾਧੇ ਕਰੇਜ਼ ਨੂੰ ਦੇਖ ਕੇ ਹੁਣ ਬਾਹਰਲੀਆਂ ਸਰਕਾਰਾਂ ਸਖਤ ਹੋ ਗਈਆਂ ਨੇ। ਤਾਂ Trump ਦੇ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਗਿਆ, ਜਿੰਨੇ ਵੀ ਪ੍ਰਵਾਸੀ ਇਨਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿੰਦੇ ਸੀ, ਉਹਨਾਂ ਸਾਰਿਆਂ ਦਾ ਇੱਕ ਜਹਾਜ਼ ਭਰ ਕੇ ਪੰਜਾਬ ਦੇ Amritsar ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਇਸ ਸੰਬੰਧੀ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਹੋਣਗੇ ਜਸ ਖਹਿਰਾ ਸਾਹਿਬ। ਤਾਂ ਖਹਿਰਾ ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ।
ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਬਾਹਰਲੀਆਂ ਸਰਕਾਰਾਂ ਦੇ ਭਾਰਤੀਆਂ ਪ੍ਰਤੀ ਜਿਹੜੇ ਇਹ ਸਖਤ ਕਾਨੂੰਨ ਬਣਾਏ ਗਏ ਨੇ?
ਬਾਈ ਜੀ, ਪਹਿਲਾਂ ਤਾਂ ਗੱਲ ਇਹ ਆ ਕਿ ਇਹ ਜ਼ਿਆਦਾ ਹੁਣ ਟਾਰਗੇਟ ਹੋਣ ਲੱਗ ਗਏ, ਕਿਉਂਕਿ ਸਾਰੀਆਂ ਕੰਟਰੀਆਂ, ਪਹਿਲਾਂ ਗੱਲ ਕਰੀਏ ਕਿ ਪਹਿਲਾਂ ਆਸਟ੍ਰੇਲੀਆ ਨੇ ਬੜੇ ਕਾਨੂੰਨ ਜਿਹੜੇ ਸਖਤ ਕਰਤੇ, ਉੱਥੇ ਦੇ ਵੀਜ਼ੇ ਵੀ ਜ਼ਿਆਦਾ ਜਿਹੜੇ ਹੁਣ ਨਹੀਂ ਲਾਉਂਦੇ ਬੰਦੇ। ਉਸ ਤੋਂ ਬਾਅਦ ਜੇ ਗੱਲ ਕਰੀਏ ਕੈਨੇਡਾ ਦੀ, ਹੈ ਨਾ, ਉੱਥੇ ਵੀ ਹੁਣ ਜਿਹੜੇ ਉਹ ਉਹਨਾਂ ਦੇ ਮੁੱਖ ਮੰਤਰੀ, ਸੋਰੀ, ਪ੍ਰਧਾਨ ਮੰਤਰੀ ਨੇ, ਹੈ ਨਾ, ਉਹਨਾਂ ਨੇ ਵੀ ਬੜੇ ਜਿਹੜੇ ਰੂਲ ਸੀ ਉਹ ਸਖਤ ਕਰਤੇ ਵੀ ਜਿਹੜਾ ਸਟੱਡੀ ਵੀਜ਼ੇ 'ਤੇ ਕਾਲਜ ਨਹੀਂ ਚੇਂਜ ਕਰ ਸਕਦੇ, ਵਰਕ ਪਰਮਿਟ 'ਤੇ ਬੜੀਆਂ ਰੋਕਾਂ ਨੇ, ਟਰੈਵਲ ਜਿਹੜਾ ਪਰਮਿਟ ਆ ਉਹ 'ਤੇ ਬੜੀਆਂ ਰੋਕਾਂ ਲੱਗ ਗਈਆਂ, ਹੈ ਨਾ। ਉਹ ਕਿਤੇ ਨਾ ਕਿਤੇ ਹੁਣ ਜਿਹੜੇ ਵਿਦੇਸ਼ੀ ਜਾਂਦੇ ਨੇ, ਮੇਰੇ ਹਿਸਾਬ ਨਾਲ ਜਿਹਨਾਂ ਨੂੰ ਪ੍ਰਵਾਸੀ ਨਾਂ ਦਿੱਤਾ ਗਿਆ ਹੈ, ਹੈ ਨਾ, ਆਪਾਂ ਵਿਦੇਸ਼ੀ ਕਹਿੰਦੇ ਹਾਂ ਅਤੇ ਉਹ ਪ੍ਰਵਾਸੀ ਕਹਿੰਦੇ ਨੇ, ਹੈ ਨਾ, ਤਾਂ ਉਹਨਾਂ 'ਤੇ ਮੇਰੇ ਹਿਸਾਬ ਨਾਲ ਹੁਣ ਸਾਰੇ ਦੇਸ਼ਾਂ ਦੇ ਵਿੱਚ ਜਿਹੜਾ ਟਾਰਗੇਟ ਕਰਨ ਲੱਗ ਗਏ। ਹੁਣ ਆਹ ਪਿੱਛੇ ਜੇ ਬੜੀ ਹੋੜ ਉੱਠੀ ਸੀ ਇੰਗਲੈਂਡ ਜਾਣ ਦੀ, ਹੈ ਨਾ, ਅਤੇ ਉੱਥੋਂ ਵੀ ਹੁਣ ਮੈਨੂੰ ਲੱਗਦਾ ਵੀ ਥੋੜ੍ਹੇ ਦਿਨਾਂ ਤੱਕ ਇਹ ਖਬਰ ਜ਼ਰੂਰ ਆਊਗੀ ਕਿ ਜਿਹੜੇ ਇਹ ਸਖਤ ਹੋ ਗਏ ਕਾਨੂੰਨ, ਹੈ ਨਾ। ਕਿਤੇ ਨਾ ਕਿਤੇ ਇਹ ਹੁਣ ਜਿਹੜੀ ਭਾਰਤ ਦੀ, ਭਾਰਤੀਆਂ ਦੀ ਤੁਸੀਂ ਗੱਲ ਕੀਤੀ ਆ, ਮੇਰੇ ਹਿਸਾਬ ਨਾਲ ਉਹ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਲਈ ਜ਼ਿਆਦਾ ਚੇਤਾਵਨੀ ਸੀ, ਕਿਉਂਕਿ ਪਰਮਜੀਤ, ਤੁਸੀਂ ਇਹ ਦੇਖਿਆ ਹੋਊਗਾ ਕਿ ਜਿਹੜੀਆਂ ਉਡਾਨਾਂ ਨੇ, ਤੁਸੀਂ ਸੁਣਿਆ ਹੋਊਗਾ ਤੁਹਾਡੇ ਕਰੀਬੀ ਜਾਂ ਰਿਸ਼ਤੇਦਾਰ ਦੋਸਤ ਮਿੱਤਰ ਗਏ ਹੋਣਗੇ, ਜੇ ਕੈਨੇਡਾ ਜਾਂ ਅਮਰੀਕਾ ਨੂੰ ਜਾਣਾ ਹੈ, ਉਹ ਜਾਂ ਤਾਂ ਫਲਾਈਟ ਫਿਰ ਦਿੱਲੀ ਤੋਂ ਫੜਦੇ ਨੇ, ਜਾਂ ਲਖਨਊ ਤੋਂ, ਜਾਂ ਫਿਰ ਬੈਂਗਲੌਰ ਤੋਂ, ਜਾਂ ਫਿਰ ਇੱਥੋਂ ਚੰਡੀਗੜ੍ਹ ਤੋਂ ਫਲਾਈਟ ਫੜ ਕੇ ਸਿੱਧਾ ਉਧਰ ਨੂੰ ਰੁਖ ਕਰਦੇ ਆ। ਬਾਈ ਜੀ, ਇਹ ਫਲਾਈਟ ਚੜ੍ਹਨਾ ਹੋਵੇ ਤਾਂ ਬੈਂਗਲੌਰ, ਲਖਨਊ, ਦਿੱਲੀ, ਪਰ ਜੇ ਉੱਥੋਂ ਡਿਪੋਰਟ ਹੋ ਕੇ ਆਉਣਾ ਤਾਂ ਪੰਜਾਬ। ਇਹ ਕਿਸ ਵਜ੍ਹਾ ਤੇ? ਜੇ ਫਲਾਈਟਾਂ ਇੱਥੇ ਲੈਂਡ ਹੋ ਸਕਦੀਆਂ ਨੇ, ਫਿਰ ਇੱਥੋਂ ਚੜ੍ਹ ਵੀ ਸਕਦੀਆਂ ਨੇ। ਕੀ ਗੱਲ ਬਈ, ਜੇ ਪੰਜਾਬ ਦੇ ਵਿੱਚ ਫਲਾਈਟਾਂ ਆਉਣਗੀਆਂ, ਜੇ ਉਹਨਾਂ ਨੇ ਭੇਜੀ ਆ ਫਲਾਈਟ, ਉਤਰ ਸਕਦੀ ਆ, ਫਿਰ ਇੱਥੋਂ ਚੜ੍ਹ ਕਿਉਂ ਨਹੀਂ ਸਕਦੀਆਂ? ਉਹ ਬਾਈ ਜੀ ਚੜ੍ਹ ਇਸ ਕਰਕੇ ਨਹੀਂ ਸਕਦੀਆਂ ਕਿਉਂਕਿ ਇੱਥੇ ਦੇ ਲੋਕਾਂ ਨੂੰ, ਇੱਥੇ ਦੇ ਨੌਜਵਾਨਾਂ ਨੂੰ ਕੰਮ ਦੇਣਾ ਪਊਗਾ। ਜਿੰਨੇ ਜਿਹੜੇ 500 ਬੰਦਾ ਦਿੱਲੀ ਏਅਰਪੋਰਟ 'ਤੇ ਕੰਮ ਕਰਦਾ, ਉਹੀ 500 ਬੰਦਾ Amritsar Airport 'ਤੇ ਕੰਮ ਕਰੂਗਾ, ਉਹੀ 500 ਬੰਦਾ ਚੰਡੀਗੜ੍ਹ ਏਅਰਪੋਰਟ 'ਤੇ ਕੰਮ ਕਰੂਗਾ। ਇੱਥੇ ਦੇ ਨੌਜਵਾਨਾਂ ਨੂੰ ਜਿਹੜੀ ਹੈ ਉਹ ਨੌਕਰੀ ਮਿਲੂਗੀ, ਤਾਂ ਸਾਡਾ ਨੌਜਵਾਨ ਕਿਉਂ ਜਾਊਗਾ ਬਾਹਰ ਯਾਰ? ਜਾਂਦੇ ਤਾਂ ਚੰਗੇ ਭਵਿੱਖ ਲਈ ਨੇ। ਜੇ ਬੰਦਾ 40-45 ਲੱਖ ਲਾ ਕੇ, ਹੁਣ ਉਹ ਇੱਥੇ ਅਮਲੋਹ ਦੇ ਨਜ਼ਦੀਕੀ ਕਾਨਪੁਰਾ ਪਿੰਡ ਦਾ ਇੱਕ ਬੰਦਾ ਗਿਆ, ਉਹ ਕਹਿੰਦਾ ਜੀ ਮੈਂ 47 ਲੱਖ ਲਾ ਕੇ ਗਿਆ, ਹੈ ਨਾ। ਜੇ 47 ਲੱਖ ਲਾ ਕੇ ਬਾਈ ਉਹਨੂੰ ਬਾਹਰ ਹੀ ਜਾਣਾ, ਜੇ ਇੱਥੇ ਨੌਕਰੀ ਮਿਲਦੀ ਹੁੰਦੀ ਉਹ ਕਾਹਨੂੰ 47 ਲੱਖ ਬਾਹਰ ਜਾਂਦਾ, ਹੈ ਨਾ। ਪਰ ਉਹਨਾਂ ਨੂੰ ਕਿਤੇ ਨਾ ਕਿਤੇ ਉਮੀਦ ਦਿੰਦੀ ਸੀ ਵੀ ਘਰ ਦਾ ਜਿਹੜਾ ਕੁਛ ਨਾ ਕੁਛ ਬਣਾ ਲਾਂਗੇ, ਕਿਉਂਕਿ ਹੈ ਨਾ ਕਾਫੀ ਪਿੰਡਾਂ ਦੇ ਲੋਕ ਗਏ ਹੁੰਦੇ ਨੇ, ਤਾਂ ਉਹਨਾਂ ਦਾ ਬਣਿਆ ਦੇਖ ਕੇ ਆਉਂਦਾ ਦਿਮਾਗ ਦੇ ਵਿੱਚ ਯਾਰ ਅਸੀਂ ਵੀ ਬਾਹਰ ਜਾ ਕੇ ਕੁਛ ਬਣਾ ਲਾਂਗੇ। ਪਰ ਮੇਰੇ ਹਿਸਾਬ ਨਾਲ ਵੀ ਹੁਣ ਜਿਹੜਾ ਇੱਦਾਂ ਵਾਪਸ ਭੇਜੇ ਨੇ, ਹੈ ਨਾ, ਤਾਂ ਉਹ ਕਈਆਂ ਦੇ ਸੁਪਨੇ ਸੀਗੇ, ਹੈ ਨਾ, ਕਈਆਂ ਦੇ ਆਪਾਂ ਵੀਡੀਓ ਦੇਖੇ ਨੇ, ਹੁਣ ਆਪਣੇ ਕੋਲ ਆਏ ਨੇ, ਮੀਡੀਆ ਡਿਪਾਰਟਮੈਂਟ ਆਏ ਨੇ ਵੀਡੀਓ, ਹੈ ਨਾ, ਛੋਟੇ ਛੋਟੇ ਬੱਚੇ ਨੇ ਯਾਰ, ਹੈ ਨਾ, ਉਹਨਾਂ ਦੇ ਉਹ ਵਾਪਸੀ ਆਏ ਨੇ, ਤਾਂ ਉਹਨਾਂ ਦੇ ਜਿਹੜੇ ਸੁਪਨੇ ਉਹ ਬੱਚਿਆਂ ਨੇ ਦੇਖੇ ਹੋਣਗੇ, ਉਹ ਵੀ ਚਕਨਾਚੂਰ ਹੋ ਗਏ, ਹੈ ਨਾ। ਇੱਕ ਉਹ ਦਾਦਾ, ਉਹਨੇ ਆਪਣਾ ਪੋਤਾ ਬਾਹਰ ਭੇਜਿਆ ਸੀ, ਕਹਿੰਦਾ ਹਾਲਾਂਕਿ ਮੈਂ ਤਾਂ ਹੱਕ 'ਚ ਹੈ ਨਹੀਂ ਸੀ, ਹੈ ਨਾ। ਜਿਹੜੀ ਹੁਣ ਉਹ ਸਟੋਰੀ ਦੱਸਦਾ ਉਹਦਾ ਪੋਤਾ ਆ ਕੇ ਵੀ ਮੈਨੂੰ ਕੁੱਟਿਆ, ਅਸੀਂ ਕਿੰਨੇ ਦਿਨ ਕੁਛ ਖਾਧਾ ਨਹੀਂ, ਹੈ ਨਾ, ਕੁੱਟ ਕੁੱਟ ਕੇ ਸਾਤੋਂ ਪੈਸੇ ਖੋਹੇ, ਹੈ ਨਾ। ਉਹ ਦਾਦਾ ਦਾਦੀ ਦੇ ਦਿਲ 'ਤੇ ਕੀ ਬੀਤਦਾ ਹੋਊਗਾ ਉਹ ਸਟੋਰੀਆਂ ਸੁਣ ਕੇ। ਮੁੜ ਕੇ ਜਦੋਂ ਉਹ ਉਤਰੇ ਨੇ ਹਾਲਾਂਕਿ ਉਤਰਦਿਆਂ ਦੀਆਂ ਜਿਹੜੀਆਂ ਫੋਟੋਜ਼ ਨੇ, ਹੈ ਨਾ, ਜਾਂ ਚੜ੍ਹਦਿਆਂ ਦੀਆਂ ਫੋਟੋਆਂ ਨੇ, ਉਹ ਵੀ ਆਪਣੇ ਕੋਲ ਆਈਆਂ ਨੇ, ਤੁਸੀਂ ਵੀ ਦੇਖੀਆਂ ਨੇ, ਹੈ ਨਾ। ਉਹ ਇੱਥੇ ਲੱਕਾਂ ਨੂੰ ਉਹ ਬੰਨੇ ਹੋਏ ਨੇ, ਸੰਗਲ ਬੰਨੇ ਹੋਏ ਨੇ, ਪੈਰਾਂ 'ਚ ਬੇੜੀਆਂ ਪਾਈਆਂ ਹੋਈਆਂ, ਹੱਥਾਂ 'ਤੇ ਹੱਥਕੜੀਆਂ ਲੱਗੀਆਂ। ਐਡੇ ਕਿੱਡੇ ਕੁ ਜਿਹੜੇ ਗੈਂਗਸਟਰ ਨੇ ਜਾਂ ਕਿੱਡੇ ਕੁ ਉਹ ਨੇ ਯਾਰ। ਤੁਸੀਂ ਇੱਕ ਤਾਂ ਆਰਮੀ ਦੇ ਅੰਡਰ ਨੇ ਉਹ, ਆਰਮੀ ਦੇ ਜਿਹੜਾ ਪਲੇਨ ਦੇ ਵਿੱਚ ਉਹਨਾਂ ਨੂੰ ਲਿਆਇਆ ਜਾ ਰਿਹਾ, ਹੈ ਨਾ, ਜਿਹੜਾ ਸਾਰਿਆਂ ਤੋਂ ਸੁਰੱਖਿਅਤ ਪਲੇਨ ਹੈ, ਹੈ ਨਾ, ਉੱਥੋਂ ਭੱਜ ਕੇ ਕਿੱਥੇ ਜਾਂਦੇ? ਜਿਹੜਾ ਉਹਨਾਂ ਨੂੰ ਹੱਥਕੜੀਆਂ ਬੇੜੀਆਂ ਲਾ ਕੇ ਲੈ ਕੇ ਲਿਆਂਦਾ ਗਿਆ, ਹੈ ਨਾ, ਉਹਨਾਂ ਨੇ ਬਈ ਉਹ ਚੀਜ਼ਾਂ ਯਾਦ ਕਰਾਤੀਆਂ ਜਿਹੜੀਆਂ ਪਹਿਲਾਂ ਹੋਈਆਂ ਨੇ, ਜਿਹੜਾ ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨੇ ਕਰਿਆ ਸੀ ਨਾ, ਵੀ ਭਗਤ ਸਿੰਘ ਹੁਣਾਂ ਦੇ ਹੱਥਾਂ 'ਚ ਬੇੜੀਆਂ, ਹੱਥਾਂ 'ਚ ਹੱਥਕੜੀਆਂ, ਪੈਰਾਂ 'ਚ ਬੇੜੀਆਂ, ਜੇ ਅਦਾਲਤ ਜਾਣਾ ਤਾਂ ਵੀ ਇੱਦਾਂ ਲੈ ਕੇ ਜਾਂਦੇ ਸੀ। ਉਹ ਉਹਨਾਂ ਨੇ ਦੁਬਾਰਾ ਭਾਰਤੀਆਂ ਨੂੰ ਯਾਦ ਕਰਾਇਆ ਵੀ ਤੁਹਾਡੀ ਔਕਾਤ ਇਹ ਹੈ। ਭਾਰਤੀਆਂ ਨੂੰ ਖਾਸ ਕਰਕੇ ਉਹਨਾਂ ਨੇ ਇਸੇ ਕਰਕੇ ਇਹ ਯਾਦ ਕਰਾਇਆ ਵੀ ਤੁਹਾਡੀ ਔਕਾਤ ਇਹ ਹੈ, ਪਹਿਲਾਂ ਅਸੀਂ ਇਹ ਜਿਹੜੇ ਗੋਰੇ ਲੋਕ ਨੇ ਪਹਿਲਾਂ ਇਹ ਕਰ ਚੁੱਕੇ ਨੇ ਤੇ ਦੁਬਾਰਾ ਅਸੀਂ ਕਰ ਰਹੇ ਹਾਂ। ਕਿਉਂ ਵੀ ਸਾਡੀਆਂ ਸਰਕਾਰਾਂ ਪਹਿਲਾਂ ਤਾਂ ਕਹਿੰਦੀਆਂ ਵੀ ਅਸੀਂ ਪਹਿਲਾਂ ਚਲੋ ਸਾਡੇ ਇੱਕ ਰਾਜਨੀਤਿਕ ਆਗੂ ਹੁੰਦੇ ਸੀ, ਕਹਿੰਦੇ ਸੀ ਮੈਂ ਇਹਨੂੰ ਇੰਗਲੈਂਡ ਬਣਾ ਦੂੰ, ਮੈਂ ਇਹਨੂੰ ਅਮਰੀਕਾ ਬਣਾ ਦੂੰ ਪੰਜਾਬ ਨੂੰ। ਬਾਈ ਜੀ ਪੰਜਾਬ ਸੋਨੇ ਦੀ ਚਿੜੀ ਸੀ, ਹੁਣ ਤਾਂ ਮਿੱਟੀ ਦੀ ਵੀ ਨਹੀਂ ਰਹਿ ਗਈ, ਜਿਹੜੇ ਜਿੱਦਾਂ ਦੇ ਹਾਲਾਤ ਇੱਥੇ ਬਣ ਗਏ ਨੇ। ਤਾਂ ਮੇਰੇ ਹਿਸਾਬ ਨਾਲ ਵੀ ਜਿੱਥੇ ਇਹ ਹੁਣ ਵਾਪਸੀ ਜਿਹੜੀ ਹੋਈ ਹੈ, ਇਹ ਕਿਤੇ ਨਾ ਕਿਤੇ ਪੰਜਾਬੀਆਂ ਦੇ ਲਈ ਸਬਕ ਵੀ ਆ। ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਹੁਣ ਇੱਥੇ ਰੁਕਣ ਲੱਗ ਜੂਗੀ। ਜਿਹੜੀ ਬਾਹਰ ਨੂੰ ਜਾਣ ਦੀ ਹੋੜ ਸੀ ਨਾ, ਜਿਹੜੀ ਉਹ ਡਾਲਰਾਂ ਪੌਂਡਾਂ ਦੀ ਹੋੜ ਸੀ, ਹੈ ਨਾ, ਉਹ ਹੁਣ ਜਿਹੜੀਆਂ ਸਟੋਰੀਆਂ ਉਹ ਆ ਕੇ ਦੱਸਦੇ ਆ, ਮੇਰੇ ਹਿਸਾਬ ਨਾਲ ਉਹਦੇ ਨਾਲ ਜ਼ਰੂਰ ਘਟੂਗੀ। ਇਹ ਇੱਕ ਜਿਹੜੀ ਉਹ ਉਹਨਾਂ ਨੇ ਹੱਥਕੜੀਆਂ ਲਾ ਕੇ ਬੇੜੀਆਂ ਪਾ ਕੇ ਪੰਜਾਬ ਦੇ ਵਿੱਚ ਜਿਹੜੀ ਲੈਂਡਿੰਗ ਕਰਵਾਈ ਆ ਨਾ, ਇਹ ਪੰਜਾਬੀਆਂ ਨੂੰ ਸਿੱਧੀ ਸਿੱਧੀ ਚੇਤਾਵਨੀ ਆ ਵੀ ਹੁਣ ਜਿਹੜੇ 2 ਨੰਬਰ 'ਚ ਬਾਹਰ ਆਉਣ ਵਾਲੇ ਨੇ ਨਾ, ਉਹ ਇਹ ਜ਼ਰੂਰ ਸੋਚ ਲੈਣ ਵੀ ਅਸੀਂ ਆਹ ਹਸ਼ਰ ਕਰਕੇ ਵਾਪਸ ਭੇਜਾਂਗੇ ਜਿਹੜਾ ਉਹ 1947 ਤੋਂ ਅਸੀਂ ਪਹਿਲਾਂ ਕਰਿਆ ਸੀ, ਉਹੀ ਹਸ਼ਰ ਹੁਣ ਤੁਹਾਨੂੰ ਕਰਕੇ ਇੱਥੋਂ ਵਾਪਸ ਭੇਜਾਂਗੇ। ਬਾਈ ਜੀ ਹਜੇ ਤਾਂ 104 ਆਏ ਨੇ, ਠੀਕ ਆ, ਹਜੇ ਕਹਿੰਦੇ ਤਾਂ 205 ਨੇ, ਜਿਹੜੀ ਲਿਸਟ ਹੈ ਉਹ 104 ਦੀ ਸਾਹਮਣੇ ਆਈ ਆ, ਜਿਹੜਾ ਬਾਕੀ 99 ਬੰਦੇ, ਸੌਰੀ 101 ਬੰਦਾ ਉਹ ਇਹ ਨਹੀਂ ਪਤਾ ਉਹ ਹੈ ਕਿੱਥੇ। ਟੋਟਲ 205 ਆਏ ਨੇ ਜਾਂ 104 ਆਏ ਨੇ, ਜੇ 205 ਆਏ ਨੇ ਤਾਂ 101 ਬੰਦਾ ਕਿੱਥੇ ਆ ਸਾਡਾ? ਉਹ ਪੰਜਾਬ ਦਾ, ਹਰਿਆਣੇ ਦਾ, ਚੰਡੀਗੜ੍ਹ ਦਾ, ਯੂਪੀ ਦਾ ਜਾਂ ਗੁਜਰਾਤ ਦਾ, ਕਿੱਥੇ ਦਾ ਉਹ? ਉਹ ਤਾਂ ਦੱਸਣ, ਉਹ ਵੀ ਨਹੀਂ ਕੋਈ ਸਾਹਮਣੇ ਆਇਆ। ਉੱਥੋਂ ਕਹਿੰਦੇ ਆ 205 ਆਏ ਨੇ, ਲਿਸਟ ਆਈ ਆ 104 ਦੀ, ਬਾਕੀ ਕਿੱਥੇ ਗਏ ਵੀ? ਇਹ ਬਾਈ ਹਲੇ ਤੱਕ ਕਿਸੇ ਨੇ ਸਵਾਲ ਨਹੀਂ ਪੁੱਛਿਆ ਵੀ ਉਹ ਬੰਦੇ ਕਿੱਥੇ ਗਏ, ਕੀ ਉਹ ਕ੍ਰਿਮੀਨਲ ਰਿਕਾਰਡ ਵਾਲੇ ਸੀ, ਕੀ ਉਹਨਾਂ ਤੇ ਕੋਈ ਧਾਰਾਵਾਂ ਲੱਗੀਆਂ ਹੋਈਆਂ ਸੀ, ਇੱਥੋਂ ਭਗੌੜਾ ਕਰਾਰ ਸੀ, ਕੀ ਸੀਗੇ ਉਹ 101 ਬੰਦੇ? ਪਹਿਲਾਂ ਤਾਂ ਉਹਦਾ ਜਵਾਬ ਹੈ। ਫਿਰ ਦੂਸਰਾ ਇਹ ਜਵਾਬ, ਇਹ ਸਵਾਲ ਹੈ, ਹਨਾ, ਵੀ ਜਿਹੜੇ ਇੱਥੇ ਲੈਂਡਿੰਗ ਹੋਈ ਆ ਪੰਜਾਬ ਦੇ ਵਿੱਚ, ਇਹ ਕਿਸ ਸੁਭਾਅ 'ਤੇ ਹੋਈ ਹੈ, ਕਿਹੜੀਆਂ ਪਰਮਿਸ਼ਨਾਂ? ਕਿ ਮੈਂ ਇੱਕ ਕਿਸੇ ਨੈਸ਼ਨਲ ਮੀਡੀਆ 'ਤੇ ਸੁਣਦਾ ਸੀਗਾ, ਉਹ ਇੱਕ ਆਰਮੀ ਦੇ ਵੱਲੋਂ ਵੀ ਉਹ ਹੋਈ ਆ ਵੀ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਐਂਟਰ ਹੋਇਆ। ਹਾਲਾਂਕਿ ਏਅਰਲਾਈਨ ਦੇ ਹੁੰਦੇ ਨੇ, ਆਰਮੀ ਦਾ ਜਹਾਜ਼ ਐਂਟਰ ਹੋਣਾ ਵੱਡੀ ਗੱਲ ਹੈ, ਕਿਉਂਕਿ ਆਰਮੀ ਦਾ ਜਹਾਜ਼ ਦੂਸਰੇ ਦੇਸ਼ ਦੇ ਵਿੱਚ ਨਹੀਂ ਜਾ ਸਕਦਾ, ਉਹਦੇ ਵਾਸਤੇ ਆਰਮੀ ਦੀ ਪਰਮਿਸ਼ਨ ਹੋਣੀ ਜ਼ਰੂਰੀ ਹੈ, ਹਨਾ। ਇਹ ਕਈ ਸਵਾਲ ਨੇ ਜਿਹੜੇ ਉਹ ਜ਼ਰੂਰ ਖੜ੍ਹੇ ਹੋਏ ਨੇ। ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਆ ਕਿ 1700 ਭਾਰਤੀ ਫੜਿਆ, 18,000 ਉਹਨਾਂ ਨੇ ਨਾਮਜ਼ਦ ਕੀਤਾ। 18,000 ਭਾਰਤੀ ਆ ਜਿਹੜਾ ਉਹ ਇਲੀਗਲ ਨਾਮਜ਼ਦ ਕੀਤਾ, ਉਹ 'ਚੋਂ 1700 ਅਰੈਸਟ ਕਰ ਲਿਆ। ਹਜੇ ਤਾਂ 104 ਆਇਆ, ਪਤਾ ਨਹੀਂ 205 ਆਇਆ, ਹਜੇ ਤਾਂ ਬਾਕੀ ਆਉਣੇ ਨੇ ਬਾਈ। ਜਿਹੜੇ ਹਾਲਾਤ ਕੱਲ੍ਹ ਬਣੇ ਹੋਏ ਸੀ, ਜਿਹੜੇ ਘਰਾਂ ਦੇ ਜਿਹੜੇ ਕਹਿ ਦਈਏ ਕਿ ਬਜ਼ੁਰਗ ਸੀ, ਉਹ ਭੁੱਬਾਂ ਮਾਰ ਮਾਰ ਰੋਂਦੇ ਸੀ, ਹਜੇ ਤਾਂ ਪੂਰੇ ਪੰਜਾਬ ਨੇ ਬਾਈ ਰੋਣਾ ਹੈ।
ਤਾਂ ਖਹਿਰਾ ਸਾਹਿਬ, ਕਹਿੰਦੇ ਵੀ ਜਿਹੜੇ ਏਜੰਟ ਨੇ ਉਹ ਬਾਹਰ ਭੇਜਦੇ ਨੇ ਹਨਾ, 2 ਨੰਬਰ ਦਾ ਰਸਤਾ ਕਹਿੰਦੇ ਨੇ ਹਨਾ, ਤੇ ਹੁਣ ਉਹਨਾਂ ਦੇ ਉੱਤੇ ਮਾਮਲੇ ਦਰਜ ਹੋ ਰਹੇ ਨੇ। ਕੀ ਗੱਲ ਵੀ ਹੁਣ ਜਦੋਂ Trump ਨੇ ਪੰਜਾਬੀ ਪੰਜਾਬ ਭੇਜਤੇ ਹਨਾ, ਭਾਰਤੀ ਨੇ ਜਿਹੜੇ ਉਹ ਪੰਜਾਬ ਭੇਜਤੇ, ਤੇ ਪੰਜਾਬ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇੱਕ ਤਾਂ ਉਹਨਾਂ ਦਾ ਜਹਾਜ਼ Amritsar Airport ਤੇ ਲੈਂਡ ਹੋਇਆ, ਹੋਰ ਵੀ ਸੂਬੇ ਨੇ, ਹਰਿਆਣਾ ਹੈ, ਕੀ ਕਹਿੰਦੇ ਨੇ, ਰਾਜਸਥਾਨ, ਸਾਰੇ ਆ।
ਮੈਂ ਪਹਿਲਾਂ ਕਹਿ ਚੁੱਕਿਆ ਬਾਈ, ਬੈਂਗਲੌਰ ਹੈ, ਜੇ ਬੈਂਗਲੌਰ ਤੋਂ ਉੱਡ ਸਕਦੀਆਂ ਨੇ ਵਾਪਸੀ ਵੀ ਆ ਸਕਦੀਆਂ ਨੇ, ਜੇ ਲਖਨਊ ਤੋਂ ਉੱਡ ਸਕਦੀਆਂ ਤਾਂ ਵਾਪਸੀ ਵੀ ਆ ਸਕਦੀਆਂ, ਜੇ ਦਿੱਲੀ ਤੋਂ ਉੱਡ ਸਕਦੀਆਂ ਤਾਂ ਵਾਪਸੀ ਵੀ ਆ ਸਕਦੀਆਂ ਯਾਰ, ਇਹ ਇਕੱਲਾ ਪੰਜਾਬ ਹੀ ਕਿਉਂ?
ਬਿਲਕੁਲ, ਤੇ ਮੈਂ ਉਹੀ ਗੱਲ ਕਰ ਰਿਹਾ ਵੀ ਹੁਣ ਸਰਕਾਰਾਂ ਨੇ ਉਹ ਜਿਹੜੇ ਏਜੰਟ ਨੇ ਉਹਨਾਂ ਉੱਤੇ ਮਾਮਲੇ ਦਰਜ ਕਰ ਲਏ, ਪਹਿਲਾਂ ਕਿਉਂ ਨਹੀਂ ਸੀ ਹੁੰਦੇ? ਪਹਿਲਾਂ ਵੀ ਤਾਂ ਯਾਰ ਮਾਮਲੇ ਸਾਹਮਣੇ ਆਉਂਦੇ ਹੀ ਸੀ, ਲੋਕ ਕਹਿੰਦੇ ਸੀ ਯਾਰ ਸਾਡਾ ਮੁੰਡਾ ਡੌਂਕੀ ਲਾ ਕੇ ਬਾਹਰ ਗਿਆ ਹਨਾ, ਉਹਨੂੰ 2 ਮਹੀਨੇ ਲੱਗ ਗਏ। ਕਈ ਕਹਿੰਦਾ ਯਾਰ ਉੱਥੇ ਜੰਗਲਾਂ ਦੇ ਵਿੱਚ ਉਹ ਬੜੇ ਔਖੇ, ਉਹ ਸਟੋਰੀਆਂ ਆਪਾਂ ਦੇਖਦੇ ਹੀ ਹਾਂ ਸੋਸ਼ਲ ਮੀਡੀਆ ਦੇ ਉੱਤੇ, ਬਾਅਦ ਚੋਂ ਜਿਹੜੇ ਮੁੰਡੇ ਨੇ ਉਹ ਇੰਟਰਵਿਊ ਦਿੰਦੇ ਨੇ, ਉਦੋਂ ਵੀ ਮਾਮਲੇ ਸਾਹਮਣੇ ਆਉਂਦੇ ਨੇ ਵੀ 2 ਨੰਬਰ ਦੇ ਵਿੱਚ ਬੰਦੇ ਨੇ ਜਿਹੜੇ ਉਹ ਬਾਹਰ ਜਾਂਦੇ ਨੇ।
ਜੀ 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 ਜੀ
ਹੁਣੀ ਕਿਉਂ ਏਜੰਟਾਂ ਦੇ ਉੱਤੇ ਜਿਹੜੀਆਂ FIR ਦਰਜ ਹੋਈਆਂ? ਕਿਉਂਕਿ ਪਰਸੋਂ ਮੈਨੂੰ ਲੱਗਦਾ ਲੈਂਡ ਹੋਏ ਨੇ ਇੱਥੇ, ਠੀਕ ਹੈ, ਅੱਜ ਖਬਰਾਂ ਆ ਰਹੀਆਂ ਨੇ ਵੀ ਭਾਈ ਜਿਹੜੇ ਏਜੰਟ ਨੇ ਜਿਹੜੇ ਬਾਹਰ ਭੇਜਦੇ ਨੇ ਡੌਂਕੀ ਲਵਾ ਕੇ, ਉਹਨਾਂ ਦੇ ਉੱਤੇ FIR ਦਰਜ ਹੋ ਗਈ।
ਜੀ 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 ਜੀ।
ਪਹਿਲਾਂ ਇਹ ਕੰਮ ਕਰਨੇ ਜ਼ਰੂਰੀ ਨਹੀਂ ਸੀ ਕਿ ਕੋਈ ਆਪਾਂ ਸੋਚ ਰਹੇ ਸੀਗੇ ਜਾਂ ਦੇਖ ਹੀ ਰਹੇ ਸੀ ਕੋਈ ਇਹੋ ਜਿਹਾ ਐਕਸ਼ਨ ਹੋਵੇ ਵੀ ਭਾਈ ਉੱਧਰੋਂ ਭਾਰਤੀ ਵਾਪਸ ਭੇਜਣ ਉਹ, ਉਸ ਤੋਂ ਬਾਅਦ ਆਪਾਂ ਜਿਹੜੇ ਏਜੰਟ ਨੇ ਇਹਨਾਂ ਦੇ ਉੱਤੇ ਨਕੇਲ ਕਸੀਏ?
ਇਹ ਬਾਈ ਇੱਕ ਪੂਰੀ ਸਾਜ਼ਿਸ਼ ਦਾ ਹਿੱਸਾ। ਤੁਸੀਂ ਦੇਖਿਆ ਉਹ ਪਿਛਲੇ ਦਿਨੀ ਜਿਹੜੇ ਬੜੇ ਲੋਕਾਂ ਨੇ ਇੱਥੇ ਚੰਡੀਗੜ੍ਹ, ਇੱਥੇ ਮੋਹਾਲੀ ਦੇ ਵਿੱਚ ਵੀ, ਮੋਹਾਲੀ ਚੰਡੀਗੜ੍ਹ ਦੇ ਵਿੱਚ ਵੀ ਲੋਕਾਂ ਨੇ ਧਰਨੇ ਲਾਏ ਨੇ। ਕਈਆਂ ਦੇ ਕਈ ਕਹਿੰਦੇ ਕਿ ਕਿੰਨੇ ਕਰੋੜ ਰੁਪਈਆ ਜਿਹੜਾ ਉਹ ਇੱਕ ਕੰਪਨੀ ਦੱਬ ਕੇ ਬੈਠੀ ਸੀ, ਲੋਕਾਂ ਨੇ ਧਰਨੇ ਲਾ ਲਾ ਕੇ ਜਿਹੜੇ ਇਹ ਉਹ ਅੰਦਰ ਕਰਾਏ ਨੇ, ਚੁਕਾਏ ਨੇ। ਠੀਕ ਆ ਯਾਰ, ਜੇ ਅਸੀਂ ਕਹਿੰਦੇ ਆ ਅਸੀਂ ਪੰਜਾਬ ਨੂੰ ਮੁੜ ਕੇ ਸੋਨੇ ਦੀ ਚਿੜੀ ਬਣਾਉਣਾ ਤਾਂ ਪਹਿਲਾਂ ਇਹਨਾਂ ਤੇ ਨਕੇਲ ਕੱਸਣੀ ਪਊਗੀ। ਕਹਿੰਦੇ ਨੇ ਨਾ ਵੀ ਜਦ ਉਹ ਤਲਾਅ ਹੋਵੇ ਨਾ, ਤਲਾਅ ਹਨਾ, ਉਹ 'ਚ ਇੱਕ ਗੰਦਾ ਡੱਡੂ ਵੜ ਜੇ ਨਾ ਹਨਾ, ਚਾਹੇ ਉਹ ਗੰਦਾ ਹੀ ਹੋਵੇ ਹਨਾ, ਇੱਕੇ ਹੋਵੇ ਹਨਾ, ਉਹਨੇ ਸਾਰੇ ਤਲਾਅ ਨੂੰ ਗੰਦਾ ਕਰ ਦੇਣਾ ਬਈ। ਉਵੇਂ ਹੀ ਇਹ ਆ। ਕਈ ਏਜੰਟ ਚੰਗੇ ਵੀ ਨੇ ਬਈ, ਜਿਨ੍ਹਾਂ ਨੇ ਕਾਫੀ ਜਿਹੜੇ ਬੱਚੇ ਨੇ ਹਨਾ ਉਹ ਸਟੂਡੈਂਟ ਵੀਜ਼ੇ 'ਤੇ ਬਾਹਰ ਭੇਜੇ ਨੇ। ਹੁਣ ਜੇ ਉੱਥੇ ਜਾ ਕੇ ਉਹ ਬਾਹਰ ਜਾ ਕੇ ਹਨਾ ਉਹ ਵੀ ਇਲੀਗਲ ਕੰਮ ਕਰਨਾ, ਉਹ 'ਚ ਏਜੰਟ ਦੀ ਕੋਈ ਗਲਤੀ ਨਹੀਂ ਹਨਾ। ਬਹੁਤ ਬੱਚੇ ਨੇ ਜਿਹੜੇ ਪੜ੍ਹ ਕੇ ਆਏ ਨੇ ਬਾਈ, ਪੜ੍ਹ ਕੇ ਇੱਧਰ ਆ ਕੇ ਉੱਧਰ ਡਿਗਰੀਆਂ ਕਰਕੇ ਆ ਕੇ ਇੱਧਰ ਕਈਆਂ ਨੇ ਹਸਪਤਾਲ, ਮੇਰਾ ਇੱਕ ਮਿੱਤਰ ਆ ਹਨਾ, ਉਹ ਬਾਹਰੋਂ ਪੜ੍ਹ ਕੇ ਆਇਆ, ਉਹਨੇ ਇੱਧਰ ਆ ਕੇ ਹਸਪਤਾਲ ਖੋਲ੍ਹਿਆ।
ਠੀਕ ਹੈ ਬਾਈ, ਕਈ ਪੜ੍ਹਾਈ ਕਰਕੇ ਉੱਧਰੋਂ ਆ ਕੇ ਇੱਧਰ ਸੈਟਲ ਹੁੰਦੇ ਨੇ। ਇੱਕ ਮੇਰਾ ਫਰੈਂਡ ਆ, ਹੈ ਨਾ, ਉਹ ਸ਼ਾਇਦ ਕਿਸੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਆ, ਉਹ ਡਿਗਰੀ ਕਰਕੇ ਆਇਆ ਕੈਨੇਡਾ ਤੋਂ, 2 ਕੁ ਸਾਲ ਪਹਿਲਾਂ ਗਿਆ ਸੀ। ਠੀਕ ਆ ਬਾਈ, ਉਹ ਉੱਧਰੋਂ ਪੜ੍ਹ ਕੇ ਆ ਕੇ ਇੱਧਰ ਆ ਕੇ ਕੰਮ ਕਰਦੇ ਆ। ਠੀਕ ਆ, ਜੇ ਹੁਣ ਆਪਾਂ ਇੱਧਰੋਂ ਗਏ ਆ ਪੜ੍ਹਨ, ਉੱਧਰ ਜਾ ਕੇ ਅਸੀਂ ਪੁੱਠੇ ਸਿੱਧੇ ਕੰਮ ਕਰਾਂਗੇ, ਉੱਧਰ ਜਾ ਕੇ ਅਸੀਂ ਯੂਨੀਵਰਸਿਟੀ ਤੋਂ ਭੱਜ ਗਏ, ਹੈ ਨਾ, ਅਤੇ ਜਾਂ ਫਿਰ ਆਪਾਂ ਕੰਮ ਕਰਨ ਲੱਗ ਗਏ ਉੱਥੇ ਜਾ ਕੇ। ਅਤੇ ਬਈ ਜੇ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ ਭਈਆਂ ਨੂੰ ਆਪਾਂ ਪ੍ਰਵਾਸੀ ਕਹਿੰਦੇ ਹਾਂ, ਇੱਥੇ ਮੈਂ ਸਿੱਧਾ ਸ਼ਬਦ ਵਰਤਦਾ, ਠੀਕ ਆ, ਉਹ ਯੂਪੀ ਬਿਹਾਰ ਤੋਂ ਆਉਂਦੇ ਆ, ਠੀਕ ਆ, ਆਪਾਂ ਉਹਨਾਂ ਨੂੰ ਪ੍ਰਵਾਸੀ ਕਹਿੰਦੇ ਆ। ਆਪਣੇ ਇੱਧਰ ਕਿਉਂ ਉਹਨਾਂ ਨੂੰ ਮਾੜਾ ਕਹਿੰਦੇ ਆ? ਵੀ ਜਿਹੜਾ ਕੰਮ 500 ਦਾ ਹੁੰਦਾ ਉਹ 300 'ਚ ਕਹਿ ਦਿੰਦੇ ਅਸੀਂ ਕਰ ਦਾਂਗੇ ਜੀ। ਜਿਹੜਾ ਕੰਮ 500 ਦਾ ਹੁੰਦਾ ਉਹ ਕਹਿੰਦੇ ਜੀ ਅਸੀਂ 200 'ਚ ਕਰ ਦਾਂਗੇ। ਬਾਈ ਇਹੀ ਕੁਛ ਬਾਹਰ ਜਾ ਕੇ ਆਪਣੇ ਭੈਣ ਭਾਈ ਕਰਦੇ ਨੇ। ਇਸ ਕਰਕੇ ਜਿਹੜਾ ਇਹ ਅੱਜ ਹਾਲਾਤ ਬਣੇ ਨੇ ਨਾ, ਇਹ ਇਸ ਕਰਕੇ ਬਣੇ ਨੇ। ਜਿਹੜੇ ਬੰਦੇ ਉੱਧਰ ਪੱਕੇ ਨੇ, ਠੀਕ ਆ, ਅਗਲਾ ਕਹਿੰਦਾ ਬਾਈ ਮੈਂ ਇਹ ਕੰਮ ਦੇ $10 ਲਊਂਗਾ, ਠੀਕ ਆ। ਹੁਣ ਜਿਹੜਾ ਜਵਾਕ ਆ ਯਾਰ, ਜਿਹੜਾ ਪੜ੍ਹਨ ਗਿਆ ਉੱਥੇ, ਉਹਨੇ ਆਪਣੀ ਫੀਸ ਵੀ ਭਰਨੀ ਆ, ਜਿਹੜਾ ਇੱਥੋਂ 40-45 ਲੱਖ ਲਾ ਕੇ ਗਿਆ ਉਹਨੇ ਉਹ ਵੀ ਮੋੜਨਾ, ਠੀਕ ਹੈ। ਉਹ ਕਹਿੰਦਾ ਕੋਈ ਨਹੀਂ ਬਾਈ, ਜੇ ਇਹ 10 ਮੰਗਦਾ ਮੈਂ 7 'ਚ ਕਰ ਦੂੰਗਾ। ਉਹ ਕਹਿੰਦਾ ਨਾ ਨਾ, ਮੈਂ ਤਾਂ 5 ਦਊਂਗਾ। ਉਹ ਕਹਿੰਦੇ ਕੋਈ ਨਹੀਂ ਬਾਈ, ਅਸੀਂ 5 'ਚ ਵੀ ਕਰ ਦਾਂਗੇ। ਉੱਧਰ ਕੰਮ ਦੀ ਸ਼ਾਰਟੇਜ ਹੋ ਗਈ, ਠੀਕ ਆ। ਇਸ ਕਰਕੇ ਜਿਹੜੇ ਇਹ ਜਿਹੜੇ ਵਾਪਸੀ ਆਉਣ ਲੱਗੇ ਨੇ ਨਾ, ਇਹ ਅਸਲ ਕਾਰਨ ਇਹ ਨੇ। ਜੇ ਗੱਲ ਏਜੰਟਾਂ ਦੀ ਕਰੀਏ, ਜਿਵੇਂ ਹੁਣ ਡੋਂਕੀ ਦੀ ਗੱਲ ਕਰੀਏ ਤਾਂ ਮੇਨ ਜਿਹੜਾ ਅਮਰੀਕਾ ਦੀ ਡੋਂਕੀ ਦਾ ਜਿਹੜਾ ਉਹ ਚੱਲਦਾ ਏ ਕਿ ਅਮਰੀਕਾ ਜੀ ਬੰਦਾ ਡੋਂਕੀ ਲਾ ਕੇ ਗਿਆ, 2 ਨੰਬਰ 'ਚ ਗਿਆ, ਕਿਉਂਕਿ ਅਮਰੀਕਾ ਦੇ ਵਿੱਚ ਪੈਸਾ ਬਹੁਤ ਹੈ। ਅਗਲਾ ਕਹਿੰਦਾ ਕੋਈ ਨਹੀਂ ਬਾਈ, 40-50 ਲੱਖ ਅਸੀਂ ਤਾਰ ਦਾਂਗੇ ਛੇਤੀ, ਉਹ ਜੇ ਉੱਥੇ ਜਾ ਕੇ ਕੰਮ ਕਰਨ ਲੱਗ ਗਏ, ਜਦੋਂ ਕੰਮ ਮਿਲ ਗਿਆ ਤਾਰ ਦਾਂਗੇ, ਕੋਈ ਨਹੀਂ। ਬਾਈ ਜੀ ਡੋਂਕੀ ਜਿਹੜੀ ਕਿ ਸਾਡੇ ਹਜ਼ਾਰਾਂ ਜਵਾਨ ਖਾ ਗਈ ਬਈ, ਵੀਡੀਓ ਦੇਖਦੇ ਆ ਹਨਾ, ਉਹ ਪਨਾਮਾ ਦੇ ਜੰਗਲ ਨੇ, ਉਹ ਪਾਣੀ ਦੇ ਵਿੱਚ ਲਾਸ਼ਾਂ ਤੈਰਦੀਆਂ ਨੇ, ਕੰਗਾਲ ਬਣੇ ਪਏ ਨੇ ਉੱਥੇ, ਹਨਾ ਬਈ, ਉਹ ਸਾਡੀ ਭੈਣ ਭਾਈ ਨੇ। ਡੋਂਕੀਆਂ ਲਾ ਕੇ ਅੱਜ ਤੁਸੀਂ ਜਿਵੇਂ ਗੱਲ ਕੀਤੀ ਸੀ ਵੀਡੀਓ ਪੈਂਦੀਆਂ ਨੇ, ਹਨਾ, ਉਦੋਂ ਸਰਕਾਰਾਂ ਕਿੱਥੇ ਸੀ? ਵੀ ਅੱਜ ਤਾਂ ਇੱਕ ਦੂਜੇ ਤੇ ਉਂਗਲਾਂ ਚੱਕਦੇ ਨੇ, ਸਰਕਾਰ ਕਿਹਦੀ ਨਹੀਂ ਰਹੀ ਯਾਰ, ਕੌਣ ਉਂਗਲਾਂ ਚੱਕਦੇ ਆ? ਕਾਂਗਰਸੀ ਚੱਕਦੇ ਆ ਵੀ ਜੀ। ਆ ਇੱਕ ਵੀਡੀਓ ਵੀ ਆ ਵੀ ਸੁਖਪਾਲ ਖਹਿਰਾ ਸਾਹਿਬ, ਹਨਾ, ਉਹ ਕਹਿੰਦੇ ਆ ਵੀ ਉਹਨਾਂ ਦਾ ਕੋਈ ਮੰਤਰੀ ਸੰਤਰੀ ਲੈਣ ਨਹੀਂ ਪਹੁੰਚਿਆ, ਹਨਾ, ਵੀ ਨੌਜਵਾਨ ਵਾਪਸ ਆ ਗਏ, ਉਹਨਾਂ ਦਾ ਮੰਤਰੀ ਸੰਤਰੀ ਲੈਣ ਨਹੀਂ ਪਹੁੰਚਿਆ। ਅਕਾਲੀਆਂ ਦੇ ਵੀ ਆਗੂਆਂ ਦੇ ਬਿਆਨ ਆਏ ਨੇ ਕਿ ਜੀ ਇਹ ਬਹੁਤ ਮਾੜਾ ਹੋਇਆ, ਹਨਾ। ਤੇ ਮਹਾਰਾਜ ਇਹ ਤੋਂ ਪਹਿਲਾਂ ਸਰਕਾਰ Congress ਦੀ ਸੀ, ਉਹ ਤੋਂ ਪਹਿਲਾਂ ਸਰਕਾਰ ਅਕਾਲੀਆਂ ਦੀ ਸੀ। ਯਾਰ ਤੁਸੀਂ ਉਦੋਂ ਕਿਉਂ ਨਹੀਂ ਰੋਕੇ ਬਾਹਰ ਜਾਣੋਂ? ਤੁਸੀਂ ਉਦੋਂ ਕਿਉਂ ਨਹੀਂ ਪੰਜਾਬ ਨੂੰ ਇਸ ਹੱਦ ਤੱਕ ਜਿਹੜਾ ਉਹ ਕਾਬਲ ਬਣਾਇਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਇੱਥੇ ਰਹਿ ਕੇ ਕੰਮ ਕਰਨ? ਬਾਈ ਜੀ ਸਾਡਾ ਸਿੱਖ ਇਤਿਹਾਸ ਉਹ ਹੈ ਕਿ ਕਿਸੇ ਟਾਈਮ ਗੋਰੇ ਕਹਿੰਦੇ ਹੁੰਦੇ, ਜਿਵੇਂ ਸਾਡੇ ਆਈਲੈਟਸ ਕਰਕੇ ਬਾਹਰ ਜਾਂਦੇ ਨੇ ਤਾਂ ਉਹ ਗੋਰੇ ਪੰਜਾਬੀ ਦੀ ਆਈਲੈਟਸ ਕਰਦੇ ਹੁੰਦੇ ਸੀ। ਜਦੋਂ ਸਾਡੇ ਮਹਾਰਾਜੇ ਦਾ ਇੱਥੇ ਰਾਜ ਹੁੰਦਾ ਸੀ, ਜਦੋਂ ਸਿੱਖਾਂ ਦਾ ਰਾਜ ਹੁੰਦਾ ਸੀ, ਉਦੋਂ ਸਾਡਾ 1 ਰੁਪਈਆ ਜਿਹੜਾ ਉਹਨਾਂ ਦੇ 28 29 ਰੁਪਈਏ 30 ਰੁਪਈਏ ਬਣਦੇ ਹੁੰਦੇ ਸੀ। ਸਾਡੇ ਸਿੱਖ ਰਾਜ ਦਾ ਇੱਕ ਸਿੱਕਾ, ਠੀਕ ਹੈ, ਉਹਨਾਂ ਦੇ ਜਿਹੜੇ 28 29 ਪਾਉਂਡ ਬਣਦੇ, ਡਾਲਰ ਬਣਦੇ ਹੁੰਦੇ ਸੀਗੇ। ਉਹ ਸੀ ਸਾਡਾ ਸਿੱਖ ਰਾਜ, ਉਹ ਸੀ ਸਾਡੀ ਪੰਜਾਬ ਦੀ ਸੋਨੇ ਦੀ ਚਿੜੀ, ਜਿਹੜੇ ਅੱਜ ਜਿਹੜਾ ਉਹਨਾਂ ਦਾ 1 ਰੁਪਈਆ ਆ ਕੇ ਬਰਾਬਰੀ ਦਾ ਕੀ ਹੋਣੀ ਆ ਵੀ ਚੱਲ ਬਰਾਬਰ ਇੱਕ ਇੱਕ ਰਹਿ ਗਿਆ ਹੋਊਗਾ, ਪਰ ਨਹੀਂ, ਸਾਡਾ ਇੰਨਾ ਕੁ ਪੰਜਾਬ ਪਿੱਛੇ ਚਲਿਆ ਗਿਆ ਕਿ ਅੱਜ ਸਾਡਾ ਉਹਨਾਂ ਦਾ 1 ਰੁਪਈਆ ਸਾਡੇ ਆ ਕੇ 100 ਰੁਪਈਆ ਬਣਦਾ, 90 ਰੁਪਈਏ ਬਣਦੇ ਨੇ, 50, 60, 70 ਉਹ ਬਣਦੇ ਨੇ ਆ ਕੇ। ਦੁਬਈ ਦੇ ਵਿੱਚ ਕੀ ਆ ਯਾਰ, ਰੇਤਾ ਹੀ ਰੇਤਾ ਸੀ, ਅੱਜ ਕਿੱਥੇ ਤੱਕ ਡਿਵੈਲਪ ਹੋ ਗਿਆ, ਕਿੰਨੇ ਰੁਪਈਏ ਬਣਦੇ ਨੇ। ਸਾਊਦੀ ਅਰਬ ਦੇ ਵਿੱਚ ਕੀ ਹੈ, ਰੇਤਾ ਹੀ ਰੇਤਾ ਯਾਰ, ਕਿੱਥੇ ਤੱਕ ਡਿਵੈਲਪਮੈਂਟ ਹੋ ਗਈ, 20-22 ਰੁਪਈਏ ਬਣਦੇ ਆ ਇੰਡੀਆ 'ਚ ਆ ਕੇ। ਇੰਡੀਆ ਕਿੱਧਰ ਨੂੰ ਜਾਂਦਾ, ਕਿੰਨੇ ਕੁ ਦੇਸ਼ਾਂ ਤੋਂ ਉੱਪਰ ਆ ਇੰਡੀਆ ਯਾਰ। ਜੇ ਆਪਾਂ ਇਹਦੇ ਤੌਰ ਤੇ ਲਾ ਲਈਏ, ਜੇਕਰ ਇੱਕ ਮੂਵਮੈਂਟ ਚੱਲੀ ਸੀ ਜਦੋਂ ਅਰਥ ਵਿਵਸਥਾ ਉੱਚੀ ਹੋਈ ਸੀ ਇੰਡੀਆ ਦੀ, ਠੀਕ ਹੈ, ਜੇ ਉਹ ਮੂਵਮੈਂਟ ਉਦੋਂ ਨਾ ਚੱਲਦੀ, ਪਿੱਛੇ ਜੇ ਹਜੇ ਦੇਹਾਂਤ ਹੋਇਆ ਉਹਨਾਂ ਦਾ ਡਾਕਟਰ ਮਨਮੋਹਨ ਸਿੰਘ, ਜਦੋਂ ਉਹ ਦੌਰ ਚੱਲਦਾ 2000 ਦੇ ਨਜ਼ਦੀਕ ਦਾ, ਠੀਕ ਹੈ, ਜੇ ਉਹ ਉਦੋਂ ਨਾ ਸਾਂਭਦੇ, ਠੀਕ ਆ, ਮੇਰੇ ਹਿਸਾਬ ਨਾਲ ਜਿਹੜਾ ਅੱਜ 100 ਰੁਪਈਆ ਬਣਦਾ ਨਾ, ਮੇਰੇ ਹਿਸਾਬ ਨਾਲ ਇੱਥੇ ਆ ਕੇ 150 200 ਰੁਪਈਆ ਬਣਿਆ ਕਰਨਾ ਸੀ, ਜੇ ਉਦੋਂ ਉਹ ਨਾ ਸਾਂਭਦੇ। ਤਾਂ ਅੱਜ ਅਸੀਂ ਏਜੰਟਾਂ ਨੂੰ ਦੋਸ਼ ਦਿੰਨੇ ਆ, ਠੀਕ ਹੈ, ਹਾਂ ਏਜੰਟਾਂ ਨੂੰ ਦੋਸ਼ ਦੇਣਾ ਬਣਦਾ ਕਿ ਉਹਨਾਂ ਨੇ ਸਾਡੇ ਪੁੱਤ ਮਰਵਾਏ ਨੇ। ਤੁਸੀਂ ਸਿੱਧਾ ਕਹੋ, ਇੱਥੋਂ ਸਿੱਧੀ ਫਲੈਟ ਕਹਿ ਕੇ ਸਾਰਿਆਂ ਨੇ ਬਿਆਨ ਦਿੱਤਾ ਵੀ ਸਿੱਧੀ ਫਲੈਟ ਕਹਿ ਕੇ ਚੜਾਉਂਦੇ ਆ, ਹਨਾ, ਇੱਥੋਂ ਸਿੱਧੀ ਫਲੈਟ ਕਹਿੰਦੇ ਆ, ਪਰ ਜਾਂਦੇ ਤਾਂ ਅੱਗੇ ਦੂਜੇ ਲੋਟ ਹੀ ਨੇ, ਪੈਦਲ ਹੀ ਜਾਂਦੇ ਨੇ, ਠੀਕ ਆ। ਮੈਂ ਇੱਕ ਉਹ ਬੁੱਕ ਪੜ੍ਹਦਾ ਸੀਗਾ, ਹਨਾ, ਮੌਤ ਦਾ ਰੇਗਿਸਤਾਨ, ਉਹ ਵੀ ਵੀਰ ਕਿਤੇ ਡੋਂਕੀ ਲਾ ਕੇ ਡੋਂਕੀ ਲਾਉਣ ਚੱਲਿਆ ਸੀ, ਹਨਾ, ਉਹ ਪੂਰੀ ਸਟੋਰੀ ਦੱਸਦੇ ਆ। ਉਹ ਸਪੇਨ ਚੱਲਿਆ ਸੀ, ਸਪੇਨ ਦੀ ਡੋਂਕੀ ਲਾਉਣ, ਠੀਕ ਆ, ਉਹ ਮੈਂ ਪੜ੍ਹ ਰਿਹਾ ਅਜੇ ਬੁੱਕ, ਉਹਦੇ ਵਿੱਚ ਉਹ ਦੱਸਦਾ ਵੀ ਸਾਨੂੰ ਕਿੰਨੇ ਕਿੰਨੇ ਦਿਨ ਪਾਣੀ ਨਹੀਂ ਸੀ ਮਿਲਦਾ, ਹਨਾ। ਉਹ ਬੁੱਕ ਦੇ ਵਿੱਚ ਲਿਖਦਾ ਵੀ ਅਸੀਂ ਬਾਥਰੂਮ ਤੱਕ ਪੀ ਕੇ ਆਪਣਾ ਗੁਜ਼ਾਰਾ ਕਰਿਆ, ਹਨਾ। ਉਹ ਚੀਜ਼ਾਂ ਉਹਨਾਂ ਨੇ ਪਿੰਡੇ 'ਤੇ ਹੰਢਾਈਆਂ ਨੇ ਯਾਰ। ਅਸੀਂ ਉਹ ਵੀਡੀਓ ਵੀ ਦੇਖਦੇ ਸੀ, ਠੀਕ ਹੈ, ਅਸੀਂ ਉਹ ਸਾਰੀਆਂ ਚੀਜ਼ਾਂ ਦੇਖਦੇ ਸੀ ਵੀ ਪਨਾਮਾ ਜੰਗਲ ਦੇ ਵਿੱਚ ਕੀ ਹੁੰਦਾ, ਠੀਕ ਆ, ਅਸੀਂ ਦੇਖਦੇ ਸੀ ਵੀ ਪੁੱਤ ਕਿਵੇਂ ਮਰਦੇ ਨੇ, ਕਿਵੇਂ ਕੁੱਟਦੇ ਆ। ਐਮੀ ਵਿਰਕ ਨੇ ਪਿੱਛੇ ਇੱਕ ਮੂਵੀ ਵੀ ਕੱਢੀ ਸੀ, ਹਨਾ, ਉਹਦੇ ਵਿੱਚ ਵੀ ਉਹ ਦਿਖਾਉਂਦਾ ਵੀ ਕਿਵੇਂ ਡੌਂਕਰ ਕੁੱਟਦੇ ਆ, ਕੀ ਹਾਲ ਹੁੰਦਾ ਯਾਰ। ਸਾਡੇ ਫੇਰ ਨੌਜਵਾਨ ਇੰਨੇ ਉਹ ਹੋਏ ਸੀ ਕਿ ਅਸੀਂ ਅਮਰੀਕਾ ਹੀ ਜਾਣਾ, ਅਸੀਂ ਅਮਰੀਕਾ ਹੀ ਜਾਣਾ, ਅਸੀਂ ਅਮਰੀਕਾ ਹੀ ਜਾਣਾ। ਬਈ ਕਿਉਂ ਜਪਦੇ ਸੀ ਅਮਰੀਕਾ ਦਾ ਨਾਂ? ਜਾਂ ਤਾਂ ਫਿਰ ਪਈਆਂ ਵੱਡੀਆਂ ਕੋਠੀਆਂ ਦੇਖ ਕੇ, ਠੀਕ ਹੈ, ਜਾਂ ਫਿਰ ਜਿਹੜੀਆਂ ਸੋਸ਼ਲ ਮੀਡੀਆ 'ਤੇ ਆਪਾਂ ਉਹ ਡਾਲਰਾਂ ਪਾਉਂਡਾਂ ਵਾਲੀਆਂ ਵੀਡੀਓ ਦੇਖਦੇ ਹਾਂ ਉਹ ਦੇਖ ਕੇ, ਹੈ ਨਾ। ਬਾਈ ਉਹ ਡੌਂਕਰਾਂ ਇਹਨਾਂ ਕੋਲ, ਏਜੰਟਾਂ ਕੋਲ ਤਾਂ ਹੀ ਫਸਦੇ ਸੀ ਜਾ ਕੇ। ਬਈ ਜੇ ਕਿਤੇ ਨਾ ਕਿਤੇ ਹੁਣ ਕੇਸ ਹੋਣ ਲੱਗੇ ਨੇ ਤਾਂ ਮੇਰੇ ਹਿਸਾਬ ਨਾਲ ਹੁਣ ਪੰਜਾਬ ਦੇ ਲਈ ਇਹ ਬਿਹਤਰੀ ਹੋਊਗੀ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਪੰਜਾਬ 'ਚ ਰੁਕ ਜੂਗੀ। ਇਹ ਹੋ ਸਕਦਾ ਕਿ ਹੁਣ ਜਿੱਥੇ ਅਸੀਂ ਕਹਿੰਦੇ ਸੀ ਵੀ ਪੰਜਾਬ ਦੀ ਜਿਹੜੀ ਆਬਾਦੀ ਹੈ ਉਹ ਘਟਦੀ ਜਾ ਰਹੀ ਹੈ ਨੌਜਵਾਨੀ ਦੀ, ਤਾਂ ਮੈਨੂੰ ਲੱਗਦਾ ਵੀ ਹੁਣ ਜਿਹੜੀ ਬਾਹਰ ਨੂੰ ਜਾਣ ਦੀ ਹੋੜ ਹੈ ਉਹ ਕਿਤੇ ਨਾ ਕਿਤੇ ਰੁਕੂਗੀ, ਇੱਥੇ ਜਿਹੜੇ ਨੌਜਵਾਨ ਕੰਮ ਕਰਨ ਲੱਗਣਗੇ।
ਤਾਂ ਖਹਿਰਾ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।
ਇਹ ਸੀ ਮੇਰੇ ਸਹਿਯੋਗੀ ਪੱਤਰਕਾਰ। ਮੈਨੂੰ ਲੱਗਦਾ ਵੀ ਇਹਨਾਂ ਦੁਆਰਾ ਕੀਤੀ ਗੱਲਬਾਤ ਚੰਗੀ ਤਰ੍ਹਾਂ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਸਮਝੀ ਹੋਏਗੀ, ਕਿਉਂਕਿ ਇੰਨੀਆਂ ਡੂੰਘੀਆਂ ਗੱਲਾਂ ਕਰਕੇ ਗਏ ਨੇ। ਤਾਂ ਜਿਨ੍ਹਾਂ ਨੂੰ ਇਹ ਗੱਲਬਾਤ ਚੰਗੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਹੋਰ ਅਪਡੇਟ ਦੇ ਲਈ ਜੁੜੇ ਰਹੋ ਤੁਸੀਂ Riyasat News ਦੇ ਨਾਲ।